ਪ੍ਰਦੇਸ਼ ਦੇ ਸੂਬੇ ਦੇ ਮਹਾਮੰਤਰੀ ਦਿਆਲਦਾਸ ਸੋਢੀ ਜੀ, ਜਿਨ੍ਹਾਂ ਨੇ ਅੱਜ ਦੀ ਪ੍ਰੈਸ ਵਾਰਤਾ ਬੁਲਾਈ ਹੈ ਤੇ ਉਹ ਵਿਸ਼ੇ ਸੰਬੰਧੀ ਤੁਹਾਡੇ ਨਾਲ ਚਰਚਾ ਕਰਨਗੇ। ਉਹਨਾਂ ਦੇ ਨਾਲ ਸਾਡੇ ਅਸ਼ੋਕ ਬਾਲਿਆਂ ਵਾਲੀ ਜ਼ਿਲ੍ਹੇ ਦੇ ਜਨਰਲ ਸੈਕਟਰੀ, ਪ੍ਰਿਤਪਾਲ ਬੀਪੀ ਵਾਲਾ ਜਨਰਲ ਸੈਕਟਰੀ, ਨਰਿੰਦਰ ਮਿੱਤਲ ਜੀ ਸਾਡੇ ਪ੍ਰਦੇਸ਼ ਕਾਰਜਕਾਰਨੀ ਦੇ ਮੈਂਬਰ ਤੇ ਪੂਰਬ ਜ਼ਿਲ੍ਹਾ ਪ੍ਰਧਾਨ ਤੇ ਮੈਂ ਬੀਜੇਪੀ ਪੰਜਾਬ ਪ੍ਰਦੇਸ਼ ਦਾ ਮੀਡੀਆ ਕੋ ਇੰਚਾਰਜ, ਤੁਹਾਡੇ ਵਿੱਚ ਅਸੀਂ ਹਾਜ਼ਰ ਹਾਂ। ਤੇ ਸੋਢੀ ਸਾਹਿਬ ਨੂੰ ਰਸਤੇ ਥੋੜ੍ਹੀ ਜਿਹੀ ਤੇ ਦੇਰੀ ਹੋਣ ਲਈ ਅਸੀਂ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ। ਤੇ ਹੁਣ ਮੈਂ ਕਹੂੰਗਾ ਦਿਆਲ ਸੋਢੀ ਜੀ ਨੂੰ ਵੀ ਤੁਹਾਡੇ ਪੱਤਰਕਾਰ ਭਰਾਵਾਂ ਨਾਲ ਆਪਦੀ ਵਾਰਤਾਲਾਪ ਜਿਹੜੀ ਆ ਉਹ ਚਰਚਾ ਸ਼ੁਰੂ ਕਰਨ।
ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਮੀਡੀਏ ਦੇ ਕਨਵੀਨਰ ਸੁਨੀਲ ਸਿੰਗਲਾ ਜੀ, ਸਾਡੇ ਜਨਰਲ ਸੈਕਟਰੀ ਪ੍ਰਿਤਪਾਲ ਜੀ, ਅਸ਼ੋਕ ਬਾਲਿਆਂਵਾਲੀ ਜੀ ਔਰ ਨਰਿੰਦਰ ਮਿੱਤਲ ਜੀ ਪ੍ਰਦੇਸ਼ ਦੇ ਮੈਂਬਰ, ਤੇ ਬਹੁਤ ਹੀ ਸਤਿਕਾਰਯੋਗ ਆਪਣੇ ਭਾਰਤੀ ਲੋਕਤੰਤਰ ਦਾ ਚੌਥਾ ਸਤੰਭ ਮੈਂ ਕਹਿ ਸਕਦਾ ਹਾਂ ਕਿ ਪੱਤਰਕਾਰ ਮੀਡੀਏ ਤੋਂ ਸਾਰੇ ਜਿੰਨੇ ਸਾਥੀ ਆਏ ਨੇ, ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਅੱਜ ਪੰਜਾਬ ਦੇ ਹਰ ਇੱਕ ਡਿਸਟ੍ਰਿਕਟ ਲੈਵਲ ਦੇ ਉੱਪਰ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪਿਛਲੇ ਦਿਨੀਂ ਐਨਡੀਏ ਦੀ ਸਰਕਾਰ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਵਿੱਤ ਮੰਤਰੀ ਸੀਤਾਰਮਣ ਜੀ ਨੇ ਬਜਟ ਪੇਸ਼ ਕੀਤਾ ਹੈ। ਉਸ ਬਜਟ ਦੇ ਉੱਪਰ ਜਿਹੜੀਆਂ ਵਿਰੋਧੀ ਪਾਰਟੀਆਂ ਰੌਲਾ ਪਾ ਰਹੀਆਂ ਕਿ ਜਿਹੜਾ ਇਹ ਬਜਟ ਪੇਸ਼ ਕੀਤਾ ਗਿਆ ਹੈ, ਉਹਦੇ ਉੱਪਰ ਸਵਾਲ ਉਠਾ ਰਹੇ ਨੇ, ਉਹਨਾਂ ਦਾ ਜਵਾਬ ਦੇਣ ਲਈ ਔਰ ਲੋਕਾਂ ਨੂੰ ਦੱਸਣ ਲਈ ਕਿ ਜਿਸ ਤਰ੍ਹਾਂ ਦੇਸ਼ ਦੇ ਲੋਕਾਂ ਨੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਉੱਪਰ ਵਿਸ਼ਵਾਸ ਕਰਕੇ ਤੀਜੀ ਵਾਰ ਸਰਕਾਰ ਚਲਾਉਣ ਦਾ ਮੌਕਾ ਦੇਸ਼ ਦੇ ਵਿੱਚ ਦਿੱਤਾ ਹੈ। ਪਹਿਲਾਂ ਤਾਂ ਅਸੀਂ ਉਸ ਜਨਤਾ ਦਾ ਧੰਨਵਾਦ ਵੀ ਕੀਤਾ ਹੈ ਔਰ ਜਿਨ੍ਹਾਂ ਨੇ ਇਸ ਸਰਕਾਰ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ। ਔਰ ਜਿੱਥੋਂ ਤੱਕ ਇਸ ਬਜਟ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਮੁੱਖ ਰੱਖਿਆ ਗਿਆ ਹੈ, ਅਸੀਂ ਵੀ ਸਾਰੇ ਜਿਸ ਦਿਨ ਬਜਟ ਪੇਸ਼ ਹੋਇਆ ਹੈ, ਉਸ ਦਿਨ ਤੋਂ ਲੈ ਕੇ ਅਸੀਂ ਸਾਰੇ ਬਜਟ ਨੂੰ ਪੜ੍ਹ ਵੀ ਰਹੇ ਹਾਂ, ਦੇਖ ਵੀ ਰਹੇ ਹਾਂ। ਔਰ ਮੈਂ ਸਮਝਦਾ ਕਿ ਚਾਰ ਪ੍ਰਮੁੱਖ ਸਮੂਹਾਂ ਨੂੰ ਲੈ ਕੇ ਇਹ ਬਜਟ ਨੂੰ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਗਰੀਬ, ਮਹਿਲਾ, ਯੁਵਾ ਔਰ ਕਿਸਾਨ, ਇਹਨਾਂ ਚਾਰਾਂ ਚੀਜ਼ਾਂ ਦੀ ਪ੍ਰਗਤੀ ਦੇ ਲਈ, ਇਹਨਾਂ ਚਾਰਾਂ ਚੀਜ਼ਾਂ ਨੂੰ ਜੇ ਮੈਂ ਕਹਾਂ ਕਿ ਜਿਹੜੇ ਗਰੀਬ ਨੇ, ਗਰੀਬ ਦਾ ਜਿੰਨਾ ਚਿਕਰ ਉਸ ਨੂੰ ਸਰਕਾਰ ਦੀ ਹਰ ਸਹੂਲਤ ਉਹਦੇ ਘਰ ਤੱਕ ਨਹੀਂ ਪਹੁੰਚਦੀ, ਓਨਾ ਚਿਰ ਦੇਸ਼ ਤਰੱਕੀ ਨਹੀਂ ਕਰ ਸਕਦਾ। ਇਸੇ ਕਰਕੇ ਗਰੀਬਾਂ ਦਾ ਖਾਸ ਧਿਆਨ ਰੱਖਿਆ ਗਿਆ। ਮਹਿਲਾਵਾਂ ਦੇ ਲਈ ਜਿਸ ਤਰ੍ਹਾਂ ਮਹਿਲਾਵਾਂ ਨੂੰ ਸੈਲਫ ਹੈਲਪ ਗਰੁੱਪ ਬਣਾ ਕੇ ਜਾਂ ਮਹਿਲਾਵਾਂ ਨੂੰ ਕੰਮ ਦੇਣ ਲਈ ਜੋ ਬਜਟ ਦੇ ਵਿੱਚ ਪ੍ਰੋਵੀਜ਼ਨ ਆਏ ਨੇ, ਉਹ ਵੀ ਇਸ ਗੱਲ ਦਾ ਸੰਕੇਤ ਨੇ ਕਿ ਭਾਰਤ ਦੀ ਮਹਿਲਾ ਨੂੰ ਸਸ਼ਕਤੀਕਰਨ ਬਣਾਉਣਾ ਹੈ। ਯੁਵਾ ਲਈ ਮੈਂ ਕਹਿ ਸਕਦਾ ਹਾਂ ਕਿ ਜਿਹੜਾ ਮੁਦਰਾ ਲੋਨ ਹੈ ਔਰ ਉਹਨੂੰ ਰੁਜ਼ਗਾਰ ਦੇਣ ਲਈ, ਜਿਸ ਤਰ੍ਹਾਂ MSME ਨੂੰ, ਛੋਟੇ ਜਿਹੜੇ ਲਘੂ ਉਦਯੋਗ ਆ, ਉਹਨਾਂ ਨੂੰ ਬੜ੍ਹਾਵਾ ਦੇਣ ਲਈ ਔਰ ਖਾਸ ਤੌਰ ਤੇ ਜਿਹੜਾ ਕਿਸਾਨ ਹੈ, ਕਿਸਾਨ ਨੂੰ ਕਿਵੇਂ ਜਿਹੜੀ ਰਵਾਇਤੀ ਫਸਲਾਂ ਦੇ ਵਿੱਚੋਂ ਕੱਢ ਕੇ ਕਿਵੇਂ ਫਸਲੀ ਵਿਭਿੰਨਤਾ ਵੱਲ ਮੋੜਿਆ ਜਾਵੇ, ਕਿਵੇਂ ਜਿਹੜੀ ਸਾਡੀ ਜ਼ਮੀਨ ਉਪਜਾਊ ਸੀ, ਲੇਕਿਨ ਪਿਛਲੇ ਸਮੇਂ ਦੇ ਵਿੱਚ ਕੁਝ ਖਾਦਾਂ ਦੀ, ਰੇਹਾਂ ਦੀ ਵੱਧ ਵਰਤੋਂ, ਪੈਸਟੀਸਾਈਡ ਦੀ ਹੋਣ ਕਰਕੇ ਉਹ ਜਿਹੜੀ ਬੰਜਰ ਹੋਈ ਜ਼ਮੀਨ ਹੈ, ਕਿਵੇਂ ਕਿਸਾਨ ਨੂੰ ਕੁਦਰਤੀ ਖੇਤੀ ਦੇ ਨਾਲ ਜੋੜਿਆ ਜਾਵੇ। ਜਿੱਥੇ ਬਜਟ ਦੇ ਵਿੱਚ ਇਹ ਤਰਜੀਹਾਂ ਦਿੱਤੀਆਂ, ਉੱਥੇ ਮੈਂ ਸਮਝਦਾ ਕਿ ਕਿਸਾਨਾਂ ਲਈ ਖਾਸ ਤੌਰ ਤੇ ਜਿਵੇਂ MSP ਦੇ ਵਿੱਚ ਲਗਾਤਾਰ ਜਿਹੜਾ ਵਾਧਾ ਹੋ ਰਿਹਾ ਹੈ, ਪਿਛਲੇ ਦਿਨਾਂ ਦੇ ਵਿੱਚ ਵੀ ਵਾਧਾ ਕੀਤਾ ਹੈ, ਔਰ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮੈਂ ਸਮਝਦਾ ਹਾਂ ਕਿ ਚਾਰ ਚੀਜ਼ਾਂ ਦੇ ਉੱਪਰ ਜਿਹੜਾ ਬਜਟ ਹੈ, ਉਹਨੂੰ ਫੋਕਸ ਕੀਤਾ ਗਿਆ। ਔਰ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਨੌ ਚੀਜ਼ਾਂ ਇਸ ਬਜਟ ਦੇ ਵਿੱਚ ਮੇਨ ਰੱਖੀਆਂ ਗਈਆਂ। ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਖੇਤੀਬਾੜੀ ਉਤਪਾਦਨ ਦੇ ਵਿੱਚ ਅਨੁਕੂਲਤਾ ਤੇ ਵਾਧਾ ਪੈਦਾ ਕਰਨਾ, ਰੁਜ਼ਗਾਰ ਦੇ ਸਾਧਨ ਪੈਦਾ ਕਰਨਾ ਔਰ ਵਿਕਾਸ ਦੇ ਲਈ ਔਰ ਸਮਾਜਿਕ ਨਿਆਂ ਦੇ ਲਈ, ਸ਼ਹਿਰੀ ਵਿਕਾਸ ਦੇ ਲਈ, ਊਰਜਾ ਸੁਰੱਖਿਆ। ਜਿਵੇਂ ਮੈਂ ਕਹਿ ਸਕਦਾ ਹਾਂ ਕਿ ਜਿਵੇਂ ਕੇਂਦਰ ਸਰਕਾਰ ਨੇ ਇੱਕ ਸਬਸਿਡੀ ਦੇ ਉੱਪਰ ਜਿਹੜਾ 300 ਯੂਨਿਟ ਮਾਫ ਸੋਲਰ ਜਿਹੜੀ ਸਕੀਮ ਲੈ ਕੇ ਆਂਦੀ ਹੈ ਕਿ ਹਰ ਘਰ ਦੇ ਉੱਪਰ ਸੋਲਰ ਲਗਾ ਕੇ ਜਿਹੜਾ ਆਪਣਾ ਹਰ ਖਪਤਕਾਰ ਹੈ, ਉਹ ਆਪਣੀ ਜਿਹੜੀ ਬਿਜਲੀ ਹੈ, ਉਹ ਵਰਤ ਕੇ ਤੇ ਵਾਪਸ ਮੋੜ ਕੇ ਉਹਦੇ ਉੱਪਰ ਜਿਸ ਤਰ੍ਹਾਂ ਦੀ 35% ਸਬਸਿਡੀ ਦਾ ਸਮਾਧਾਨ ਕੀਤਾ ਗਿਆ ਹੈ ਔਰ ਟੀਚਾ ਰੱਖਿਆ ਹੈ ਕਿ ਹਰ ਘਰ ਦੇ ਉੱਪਰ ਸੋਲਰ ਲੱਗੇ। ਇਸ ਤੋਂ ਇਲਾਵਾ ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਅਗਲੀ ਪੀੜ੍ਹੀ ਹੈ, ਉਹਦੇ ਸੁਧਾਰ ਦੇ ਲਈ ਔਰ ਜਿਹੜਾ ਇਨਫਰਾਸਟ੍ਰਕਚਰ ਹੈ, ਉਹਨੂੰ ਮਜ਼ਬੂਤ ਕਰਨ ਦੇ ਲਈ ਇਹ ਸਾਰੀਆਂ ਜਿਹੜੀਆਂ ਨੌ ਚੀਜ਼ਾਂ ਨੇ, ਇਹਦੇ ਉੱਪਰ ਬਜਟ ਜਿਹੜਾ ਹੈਗਾ ਪੇਸ਼ ਕੀਤਾ ਹੈ। ਔਰ ਜੇ ਮੈਂ ਖੇਤੀਬਾੜੀ ਵੱਲ ਆਵਾਂ ਤੇ ਜਿਹੜੀਆਂ ਸਾਡੀਆਂ ਰਵਾਇਤੀਆਂ ਫਸਲਾਂ ਨੇ, ਜਿਵੇਂ ਝੋਨਾ ਹੈ ਜਾਂ ਕਣਕ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ BT ਹੈ, BT ਨਰਮੇ ਦੇ ਵਿੱਚ 4-5 ਸਾਲ ਫਸਲ ਵਧੀਆ ਹੋਈ, ਖੜੋਤ ਆ ਗਈ, ਅੱਜ ਗੁਲਾਬੀ ਸੁੰਡੀ ਦੇ ਕਾਰਨ ਨਰਮਾ ਜਿਹੜਾ ਉਹ ਹੋਣੋਂ ਹਟ ਗਿਆ। ਹੋਰ ਫਸਲਾਂ ਨੂੰ ਕਿਵੇਂ ਉਤਸ਼ਾਹਤ ਕੀਤਾ ਜਾਵੇ, 32 ਖੇਤੀਬਾੜੀ ਦੀਆਂ ਫਸਲਾਂ ਦੇ ਉੱਪਰ 109 ਫਸਲਾਂ ਵਿੱਚ ਜੋੜ ਕੇ ਉਹਦੀ ਜਿਹੜੀ ਪੈਦਾਵਾਰ ਹੈ, ਉਹਦੀਆਂ ਜਿਹੜੀਆਂ ਅਨੁਕੂਲ ਮੌਸਮ ਦੇ ਮੁਤਾਬਕ ਕਿਸਮਾਂ ਨੇ, ਉਹ ਜਾਰੀ ਕਰਨ ਦਾ ਫੈਸਲਾ ਕੀਤਾ ਹੈ।
ਇਸ ਤੋਂ ਇਲਾਵਾ ਜਿਹੜੀ ਸਰਸੋਂ ਹੈ, ਮੂੰਗਫਲੀ ਹੈ, ਤਿਲ ਹੈ, ਸੋਇਆਬੀਨ ਹੈ, ਇਹ ਜਿਹੜੀਆਂ ਤਿਲਹਨ ਫਸਲਾਂ ਨੇ, ਇਹਨਾਂ ਨੂੰ ਕਿਵੇਂ ਵਧਾਇਆ ਜਾਵੇ ਤਾਂ ਕਿ ਜਿਹੜਾ ਦੇਸ਼ ਹੈ ਉਹ ਤੇਲ ਦੀਆਂ ਫਸਲਾਂ ਦੇ ਉੱਪਰ, ਖਾਣ ਵਾਲੀਆਂ ਜਿਹੜੀਆਂ ਆਪਣੀਆਂ ਦਾਲਾਂ ਨੇ, ਉਹਦੇ ਉੱਪਰ ਆਪਣੇ ਆਪ ਜਿਹੜਾ ਹੈਗਾ ਨਿਰਭਰ ਹੋ ਸਕੇ। ਇਸ ਤੋਂ ਇਲਾਵਾ ਪਹਿਲੀ ਵਾਰ ਹੋਇਆ ਕਿ ਹਰ ਸਾਲ ਜਿਹੜਾ ਕ੍ਰਿਸ਼ੀ ਖੇਤਰ ਹੈ ਖੇਤੀਬਾੜੀ ਦਾ, ਉਹਦੇ ਲਈ 1.52 ਲੱਖ ਕਰੋੜ ਜਿਹੜਾ ਰੁਪਈਆ ਹੈ, ਉਹ ਰੱਖਿਆ ਗਿਆ। ਹੁਣ ਜੇ ਮੈਂ ਆਵਾਂ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਨੂੰ ਅੱਜ ਜਿਸ ਤਰ੍ਹਾਂ ਪਿਛਲੀ ਸਰਕਾਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸੋਚਿਆ ਕਿ ਕੋਈ ਵੀ ਵਿਅਕਤੀ ਛੱਤ ਤੋਂ ਅਧੂਰਾ ਨਹੀਂ ਰਹਿਣਾ ਚਾਹੀਦਾ, ਹਰ ਘਰੇ ਜਲ ਵੀ ਹੋਣਾ ਚਾਹੀਦਾ ਤੇ ਜਲ ਦੇ ਨਾਲ ਨਲ ਵੀ ਹੋਣਾ ਚਾਹੀਦਾ। ਨਲ ਤੇ ਜਲ ਦੀ ਉਹਨਾਂ ਨੇ ਕਿਹਾ। ਉਹਨਾਂ ਨੇ ਇਸ ਵਾਰ 3 ਕਰੋੜ ਜਿਹੜੇ ਮਕਾਨ ਨੇ ਉਹ ਬਣਾਉਣ ਦਾ ਟੀਚਾ ਰੱਖਿਆ ਔਰ ਉਹਦੇ ਲਈ ਮੈਂ ਸਮਝਦਾ ਕਿ ਜਿਹੜੇ ਸ਼ਹਿਰਾਂ ਦੇ ਵਿੱਚ ਪੋਰਟਲ ਆ ਉਹ ਖੁੱਲ੍ਹ ਗਏ ਨੇ ਔਰ ਪਿੰਡਾਂ ਦੇ ਵਿੱਚ ਵੀ ਦਿਹਾਤੀ ਏਰੀਏ ਦੇ ਵਿੱਚ ਪੋਰਟਲ ਖੁੱਲ੍ਹਣ ਜਾ ਰਿਹਾ ਹੈ ਔਰ ਉਹ 3 ਕਰੋੜ ਲੋਕਾਂ ਨੂੰ ਜਿਹੜੇ ਨਵੇਂ ਮਕਾਨ ਬਣਾ ਕੇ ਦੇਣੇ ਹੈ, ਉਹ ਵੀ ਜਿਹੜਾ ਹੈਗਾ ਇਸ ਬਜਟ ਦੇ ਵਿੱਚ ਪੂਰਾ ਪ੍ਰੋਵੀਜ਼ਨ ਰੱਖਿਆ ਗਿਆ। ਇਸ ਤੋਂ ਇਲਾਵਾ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵੀ, ਜਿਵੇਂ ਕਈ ਕਹਿ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਕੀ ਦਿੱਤਾ ਹੈ ਜੀ, ਮੈਂ ਸਮਝਦਾ ਕਿ ਜਿਹੜਾ ਅੰਮ੍ਰਿਤਸਰ ਔਰ ਕਲਕੱਤਾ ਦਾ ਉਦਯੋਗੀਕਰਨ ਗਲਿਆਰਾ ਹੈ, ਉਹ ਵੀ ਪੰਜਾਬ ਨੂੰ ਇੱਕ ਅੰਮ੍ਰਿਤਸਰ ਜਿਹੜਾ ਹੈਗਾ ਉਹਨੂੰ ਕਲਕੱਤੇ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਹੈਗਾ ਬਜਟ ਦੇ ਵਿੱਚ ਪ੍ਰੋਵੀਜ਼ਨ ਆਇਆ ਹੈ। ਇਹਦੇ ਨਾਲ ਕੀ ਹੋਣਾ ਕਿ ਸਾਡੇ ਸਟੇਟ ਨੂੰ ਰੈਵਨਿਊ ਦਾ ਵੀ ਵਾਧਾ ਹੋਣਾ ਹੈ, ਵਪਾਰ ਵੀ ਜੁੜਨਾ ਹੈ ਔਰ ਇਹਦੇ ਨਾਲ ਸੂਬੇ ਦੀ ਤਰੱਕੀ ਵੀ ਹੋਣੀ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਮਹਿਲਾ ਸੰਚਾਲਿਤ ਵਿਕਾਸ ਨੇ, ਜਿਵੇਂ ਮੈਂ ਪਹਿਲਾਂ ਵੀ ਸੈਲਫ ਹੈਲਪ ਗਰੁੱਪਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਬੜ੍ਹਾਵੇ ਲਈ ਜਿਹੜਾ ਪਹਿਲਾਂ ਮਹਿਲਾ ਸੈਲਫ ਹੈਲਪ ਗਰੁੱਪ ਚੱਲਦੇ ਹੈ, ਉਹਦੇ ਵਿੱਚ ਵੀ ਐਤਕੀ ਇਹ ਯੋਜਨਾ ਦੇਣ ਵਾਸਤੇ 3 ਲੱਖ ਕਰੋੜ ਰੁਪਏ ਦੀ ਜਿਹੜੀ ਹੈਗੀ ਹੈ ਉਹ ਰਾਸ਼ੀ ਰੱਖੀ ਗਈ ਹੈ। ਇਸ ਤੋਂ ਇਲਾਵਾ ਇੱਕ ਜਿਹੜੀ ਸਕੀਮ ਲਿਆਂਦੀ ਹੈ ਪਿੰਡਾਂ ਵਾਸਤੇ, ਜਿਹਦਾ ਨਾਂ ਦਿੱਤਾ ਉਹਨਾਂ ਨੇ ਕਿ ਪ੍ਰਧਾਨ ਮੰਤਰੀ ਜਨਜਾਤੀਆ ਉੱਨਤ ਗ੍ਰਾਮ ਅਭਿਆਨ। ਇਹਦੇ ਵਿੱਚ 63,000 ਪਿੰਡਾਂ ਨੂੰ, ਜਿਸ ਤਰ੍ਹਾਂ ਪਹਿਲਾਂ ਹਰ ਪਿੰਡ ਦੇ ਵਿੱਚ ਇੱਕ ਸਹੂਲਤ ਹੋਵੇ, ਹਰ ਪਿੰਡ ਦੇ ਵਿੱਚ ਇੱਕ ਚੰਗਾ ਜਿਹੜਾ ਹੈਗਾ ਰੁਜ਼ਗਾਰ ਦੇ ਸਾਧਨ ਪੈਦਾ ਹੋਣ, ਉੱਥੇ ਜਿਹੜੇ ਹੈਗੇ ਆ ਉਦਯੋਗ ਲੱਗਣ, ਇਹਦੇ ਲਈ ਵੀ ਸਰਕਾਰ ਨੇ 5 ਕਰੋੜ ਜਨਜਾਤੀ ਲੋਕਾਂ ਨੂੰ ਲਾਭ ਦੇਣ ਵਾਸਤੇ ਜਿਹੜਾ ਹੈਗਾ ਇਹ ਸਕੀਮ ਰੱਖੀ ਹੈ। ਇਹਦੇ ਨਾਲ ਹੀ ਜਿਵੇਂ ਸਾਡੇ ਛੋਟੇ ਉਦਯੋਗ ਨੇ, MSME, ਜਿਹੜੇ ਲੋਕ ਚਲਾਉਂਦੇ ਨੇ, ਕਈ ਵਾਰ ਕੀ ਹੁੰਦਾ ਹੈ ਕਿ ਉਹ ਉਦਯੋਗ ਦੇ ਵਿੱਚ ਕਈ ਵਾਰੀ ਕਿਸੇ ਨੂੰ ਘਾਟਾ ਪੈ ਜਾਂਦਾ ਹੈ ਜਾਂ ਕਿਸ਼ਤਾਂ ਨਹੀਂ ਮੁੜਦੀਆਂ ਜਾਂ ਕੋਈ ਕੰਮ ਦੇ ਵਿੱਚ ਰੁਕਾਵਟ ਆ ਜਾਂਦੀ ਹੈ, ਕਿਉਂਕਿ ਜਿਹੜਾ MSME ਉਦਯੋਗ ਹੈ, ਮੈਂ ਸਮਝਦਾ ਕਿ ਉਹ ਰੁਜ਼ਗਾਰ ਦੇ ਸਾਧਨ ਬਹੁਤ ਪੈਦਾ ਕਰਦਾ ਹੈ। ਇਸ ਲਈ ਉਹ ਉਦਯੋਗ ਡੁੱਬੇ ਨਾ, ਉਸ ਉਦਯੋਗ ਨੂੰ ਵੀ ਬੜ੍ਹਾਵਾ ਦੇਣ ਲਈ ਜਿਹੜਾ ਹੈਗਾ 100 ਕਰੋੜ ਰੁਪਏ ਤੱਕ ਦਾ ਜਿਹੜਾ ਗਰੰਟੀ ਕਵਰ ਦੇਣ ਦਾ ਪ੍ਰਬੰਧ ਇਹਦੇ ਵਿੱਚ ਸਰਕਾਰ ਨੇ ਕੀਤਾ ਹੈ। ਇਸ ਤੋਂ ਇਲਾਵਾ ਜਿੰਨਾ ਵੀ ਪਹਿਲਾਂ ਜਿਹੜੇ ਸਾਡੇ ਨੌਜਵਾਨ ਹੁੰਦੇ ਸੀ, ਉਹ ਕੀ ਕਰਦੇ ਸੀ ਕਿ ਟ੍ਰੇਨਿੰਗ ਲੈ ਕੇ ਉਹਨਾਂ ਨੂੰ ਬੈਂਕਾਂ ਲੋਨ ਨਹੀਂ ਦਿੰਦੀਆਂ ਸੀ, ਗਰੰਟੀ ਮੰਗਦੀਆਂ ਸੀ ਔਰ 10 ਲੱਖ ਤੱਕ ਰੁਪਏ ਦਾ ਜਿਹੜਾ ਪ੍ਰਬੰਧ ਸੀ ਸਰਕਾਰ ਨੇ ਕੀਤਾ ਹੋਇਆ ਸੀ ਕਿ ਲੋਨ ਲੈ ਸਕਦਾ ਹੈ। ਲੇਕਿਨ ਇਸ ਵਾਰ ਬਜਟ ਦੇ ਵਿੱਚ ਜਿਹੜਾ ਉਹ ਲੋਨ ਹੈ ਉਹ ਦੁੱਗਣਾ ਕਰ ਦਿੱਤਾ ਗਿਆ, 10 ਲੱਖ ਤੋਂ ਵਧਾ ਕੇ 20 ਲੱਖ ਰੁਪਏ ਤੱਕ ਉਹ ਜਿਹੜਾ ਹੈਗਾ ਲੋਨ ਕੀਤਾ ਗਿਆ। ਸੋ ਇਹ ਜਿਹੜੇ ਮੋਟੇ-ਮੋਟੇ ਵਿਸ਼ੇ ਨੇ ਸਾਰੇ, ਇਹ ਤੁਹਾਨੂੰ ਅਸੀਂ ਇਹਦੀ ਕਾਪੀ ਵੀ ਦੇ ਦਿਆਂਗੇ, ਚਾਹੇ ਉਹ ਵਿਕਾਸ ਕੇਂਦਰਾਂ ਦੇ ਵਿੱਚ ਜਿਹੜੇ ਸ਼ਹਿਰਾਂ ਦੀ ਕਰਨੀ ਹੈ, ਚਾਹੇ ਉਹ ਪਿੰਡਾਂ ਦੀ ਕਰਨੀ ਹੈ, ਚਾਹੇ ਮੈਂ ਪਹਿਲਾਂ ਕਿਹਾ ਕਿ ਮਹਿਲਾਵਾਂ ਦੇ ਲਈ, ਚਾਹੇ ਸ਼ਹਿਰੀ ਆਵਾਸ ਦੇ ਲਈ, ਚਾਹੇ ਨੌਜਵਾਨਾਂ ਦੇ ਲਈ ਤੇ ਚਾਹੇ ਕਿਸਾਨਾਂ ਦੇ ਲਈ, ਜਿੱਥੇ ਇਹ ਸਾਰੇ ਬਜਟ ਦੇ ਵਿੱਚ ਤਜਵੀਜ਼ਾਂ ਰੱਖੀਆਂ ਨੇ ਕਿ ਚਾਹੇ ਉਹਦੇ ਵਿੱਚ 300 ਯੂਨਿਟ ਤੱਕ ਮੁਫਤ ਬਿਜਲੀ, ਸੋਲਰ ਜਿਹੜੀ ਊਰਜਾ ਹੈ ਉਹ ਲਵਾਉਣ ਵਾਸਤੇ ਸਬਸਿਡੀ ਦੀ ਯੋਜਨਾ ਦਿੱਤੀ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵਧੀਆ ਜਿਹੜਾ ਬਜਟ ਹੈ ਉਹ ਸਰਕਾਰ ਨੇ ਪੇਸ਼ ਕੀਤਾ ਹੈ। ਲੇਕਿਨ ਇਹਦੇ ਵਿੱਚ ਇੱਕ ਹੋਰ ਮੈਂ ਕਹਿ ਸਕਦਾ ਕਿ ਜਿੰਨਾ ਚਿਰ ਪਿੰਡਾਂ ਦੇ ਵਿੱਚ ਸੜਕਾਂ ਨਹੀਂ ਬਣਦੀਆਂ, ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਨਹੀਂ ਜੋੜਿਆ ਜਾਂਦਾ। ਔਰ ਜਿਹੜੀ ਪ੍ਰਧਾਨ ਮੰਤਰੀ ਸੜਕ ਯੋਜਨਾ ਸੀਗੀ, ਇਹਦੇ ਵਿੱਚ ਵੀ ਇਸ ਵਾਰ ਵਾਧਾ ਕਰਕੇ 25,000 ਜਿਹੜੇ ਪਿੰਡ ਨੇ ਉਹਨਾਂ ਨੂੰ, ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਿਆ ਜਾਣਾ ਹੈ। ਸੋ ਜਿੱਥੇ ਇਹ ਗੱਲਾਂ ਆਈਆਂ ਨੇ, ਉੱਥੇ ਮੈਂ ਕਹਿ ਸਕਦਾ ਕਿ ਜਿਹੜਾ ਟੈਕਸ ਦੇ ਰੂਪ ਦੇ ਵਿੱਚ ਵੀ ਸਰਕਾਰ ਨੇ ਇਸ ਵਾਰੀ ਜੋ ਰਿਆਇਤਾਂ ਦਿੱਤੀਆਂ ਨੇ, ਉਹਦੇ ਵਿੱਚ ਅਸੀਂ ਜਿਵੇਂ ਵਿਦੇਸ਼ੀ ਕੰਪਨੀਆਂ, ਜਿਵੇਂ ਕਾਰਪੋਰੇਟ, ਜਿਵੇਂ ਕਹਿ ਸਕਦੇ ਹਾਂ ਕਿ ਉਹ ਆ ਕੇ ਇੱਥੇ ਇਨਵੈਸਟ ਕਰਨਗੀਆਂ, ਉਹਨਾਂ ਨੂੰ ਵੀ 40 ਤੋਂ 35%, 40 ਤੋਂ ਘਟਾ ਕੇ 35 ਕੀਤਾ। ਉਹ ਇਸ ਕਰਕੇ ਕੀਤਾ ਕਿ ਜਿੰਨੀ ਇੰਡਸਟਰੀ ਆਊਗੀ, ਜਿੰਨਾ ਕੋਈ ਇੱਥੇ ਇਨਵੈਸਟਮੈਂਟ ਕੋਈ ਕਰੂਗਾ, ਉਹਦੇ ਨਾਲ ਰੁਜ਼ਗਾਰ ਦੇ ਸਾਧਨ ਵੀ ਪੈਦਾ ਹੁੰਦੇ ਆ ਔਰ ਸਰਕਾਰ ਨੂੰ ਵੀ ਰੈਵਨਿਊ ਮਿਲਦਾ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਜਿਹੜੀ ਨਈ ਕਰ ਵਿਵਸਥਾ ਵਿਕਲਪ ਹੈ ਚੁਣਨੇ ਵਾਲਿਆਂ ਦੇ ਲਈ, ਉਹਦੇ ਲਈ ਵੀ ਜਿਹੜਾ ਸਟੈਂਡਰਡ ਡਿਡਕਸ਼ਨ ਹੈ ਉਹ 50,000 ਤੋਂ ਵਧਾ ਕੇ 75,000 ਰੁਪਏ ਕਰ ਦਿੱਤੀ ਹੈ ਕਿ ਜਿਹੜਾ ਕੋਈ ਕਰਮਚਾਰੀ ਹੈ, ਸਿਟੀਜ਼ਨ ਹੈ, ਉਹਨੂੰ 1,75,000 ਤੱਕ ਜਿਹੜਾ ਹੈਗਾ ਉਹਦਾ ਲਾਭ ਵੀ ਹੋਊਗਾ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਮੈਂ ਸਮਝਦਾ ਕਿ ਜਿਹੜਾ ਬਜਟ ਹੈ ਉਹ ਚਾਰ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਸਾਰਿਆਂ ਦਾ ਧਿਆਨ ਰੱਖ ਕੇ ਕੀਤਾ ਗਿਆ। ਸੋ ਸਾਡਾ ਕਹਿਣਾ ਇਹ ਹੈ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਕੇਵਲ ਤੇ ਕੇਵਲ ਇਸ ਗੱਲ ਦੇ ਉੱਪਰ ਲੱਗੀਆਂ ਹੋਈਆਂ ਕਿ ਜਿਹੜਾ ਇਹ ਬਜਟ ਹੈ ਜੀ ਇਹ ਬਜਟ ਕੇਵਲ ਕੁਝ ਰਾਜਾਂ ਲਈ ਕੀਤਾ ਗਿਆ ਹੈ, ਇਹ ਬਜਟ ਦੇ ਵਿੱਚ ਕੁਝ ਨਹੀਂ ਹੈ। ਜੇ ਤੁਸੀਂ ਬਜਟ ਦੀਆਂ ਜਿਹੜੀਆਂ ਮੱਦਾਂ ਮੈਂ ਤੁਹਾਡੇ ਨੂੰ ਅਸੀਂ ਕਾਪੀ ਦੇ ਵੀ ਦੇਵਾਂਗੇ ਤੇ ਪੜ੍ਹਾਂਗੇ ਤੇ ਸਾਨੂੰ ਪੜ੍ਹ ਕੇ ਪਤਾ ਚੱਲੂਗਾ ਕਿ ਇਸ ਵਾਰ ਦਾ ਜਿਹੜਾ ਬਜਟ ਹੈ ਉਹ ਚਾਰ ਚੀਜ਼ਾਂ ਨੂੰ ਮੁੱਖ ਰੱਖ ਕੇ ਕੀਤਾ ਗਿਆ। ਸੋ ਇਹ ਬਹੁਤ ਵਧੀਆ ਬਜਟ ਹੈ, ਇਹਦੇ ਨਾਲ ਦੇਸ਼ ਦੀ ਤਰੱਕੀ ਹੋਣੀ ਹੈ ਔਰ ਦੇਸ਼ ਦੀ ਤਰੱਕੀ ਵੀ ਹੋਣੀ ਹੈ ਔਰ ਜਿਹੜੇ ਸੂਬੇ ਨੇ ਉਹਨਾਂ ਨੂੰ ਬਣਦਾ ਹਿੱਸਾ ਮਿਲ ਕੇ ਉਹਨਾਂ ਦੀ ਵੀ ਤਰੱਕੀ ਹੋਣੀ ਹੈ। ਸੋ ਮੇਰਾ ਇੰਨਾ ਕਹਿਣਾ ਸੀ, ਤੁਹਾਡਾ ਕੋਈ ਸਵਾਲ ਹੈ ਤਾਂ ਜਵਾਬ।
ਸੋਢੀ ਸਾਹਿਬ, ਇੱਕ ਰਿਵਾਜ ਜਿਹਾ ਬਣ ਗਿਆ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਉਦੋਂ ਉਹਨਾਂ ਦੇ ਬਜਟਾਂ ਨੂੰ ਤੁਸੀਂ ਨਿੰਦਦੇ ਹੁੰਦੇ ਸੀ, ਹੁਣ ਤੁਹਾਡੀ ਸਰਕਾਰ ਹੈ ਉਹ ਨਿੰਦਦੇ ਆ। ਮੈਨੂੰ ਇਸ ਤਰ੍ਹਾਂ ਨਹੀਂ ਲੱਗਦਾ ਗਾ ਵੀ ਭਾਜਪਾ ਨੂੰ 15 ਸਾਲ, 15ਵਾਂ ਸਾਲ ਲੱਗ, ਤੀਸਰੀ ਸਰਕਾਰ ਆ ਗਈ, 11ਵਾਂ ਸਾਲ ਲੱਗ ਗਿਆ। ਚਲੋ ਵਿਰੋਧੀ ਪਾਰਟੀਆਂ ਜੇ ਕੁਝ ਕਹਿੰਦੀਆਂ, ਤੁਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਗੱਲ ਸੁਣਨ ਦਾ ਵੀ ਕੋਈ ਪ੍ਰਧਾਨ ਮੰਤਰੀ ਕੋਈ ਗੱਲ ਵੀ ਨਹੀਂ ਸੁਣਦੇ, ਕੋਈ ਮੀਟਿੰਗ ਵੀ ਨਹੀਂ ਬੁਲਾਉਂਦੇ। ਹੋ ਸਕਦਾ ਉਹ ਠੀਕ ਹੋਣ ਕਿਸੇ ਵਿਸ਼ੇ ਤੇ, ਕੋਈ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਹਰ ਵਾਰੀ ਵਿਰੋਧੀ ਪਾਰਟੀਆਂ ਆਲੋਚਨਾ ਹੀ ਕਰਦੀਆਂ, ਜਾਂ ਕਿ ਤੁਹਾਡਾ ਮੋਟੀਵੇਟ ਹੈ ਵੀ ਪ੍ਰੈਸ ਕਾਨਫਰੰਸਾਂ ਬੁਲਾਓ ਜ਼ਿਲ੍ਹਾ।